ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਤੇ ਪਿਆਰੀ ਹੈ ਜੀ। ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਟਿਸਟਾ ਬ੍ਰਾਂਡ ਦੇ ਸੂਟ ਹੈ ਜੀ। ਆਲ ਓਵਰ 5 ਮੀਟਰ ਫੈਬਰਿਕ ਆਊਗਾ ਜੀ। ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਹੈ ਤੇ ਕੱਪੜੇ ਦਾ ਤਾਂ ਜਿੱਥੇ ਬ੍ਰਾਂਡ ਦਾ ਨਾਮ ਆ ਜਾਏ ਜੀ, ਤੁਹਾਨੂੰ ਪਤਾ ਹੀ ਹੈ, ਬਹੁਤ ਹੀ ਜ਼ਿਆਦਾ ਵਧੀਆ ਤੇ ਸੌਫਟ ਫੈਬਰਿਕ ਹੈ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਜਿਹੜੇ ਇਹ ਵਾਲੇ ਸੂਟ ਹੈ ਜੀ, ਇਹ ਬਰਬਰੀ ਦੇ ਸੂਟ ਆਉਣਗੇ ਜੀ। ਬਹੁਤ ਸੋਹਣੀ ਡਿਜੀਟਲ ਪ੍ਰਿੰਟ ਦੀ ਬਰਬਰੀ ਦੀ ਸ਼ਰਟ ਆਊਗੀ, ਨਾਲ ਬਰਬਰੀ ਦਾ ਹੀ ਦੁਪੱਟਾ ਆਊਗਾ ਤੇ ਬਹੁਤ ਸੋਹਣੀ ਨਾਲ ਪਲੇਨ ਬਾਟਮ ਆਊਗੀ ਜੀ। ਇਹਦੇ 2.5-2.5 ਮੀਟਰ ਦੀ ਕੱਟ ਹੋਊਗੀ ਜੀ। ਬਾਟਮ ਦਾ ਫੈਬਰਿਕ 3 ਮੀਟਰ ਆਊਗਾ, ਦੁਪੱਟਾ 2.5 ਮੀਟਰ ਦਾ ਹੋਊਗਾ ਜੀ। ਸਾਰੀ ਡਿਜੀਟਲ ਪ੍ਰਿੰਟਿੰਗ ਹੈ, ਬਿਲਕੁਲ ਨਿਊ ਪ੍ਰਿੰਟ ਹੈ ਜੀ ਸਾਰੇ। ਕੋਈ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ। ਤੁਸੀਂ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਬਹੁਤ ਹੀ ਜ਼ਿਆਦਾ ਵਧੀਆ ਤੇ ਸੌਫਟ ਫੈਬਰਿਕ ਹੈ। ਪਿਓਰ ਬਰਬਰੀ ਹੈ ਜੀ, ਪਿਓਰ ਬਰਬਰੀ ਦਾ ਸਟੱਫ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਨਾਲ ਇਹਨਾਂ ਦੇ ਮੈਚਿੰਗ ਪਲੇਨ ਬਾਟਮ ਲਗਾਈ ਹੈ ਜੀ 3 ਮੀਟਰ ਦੀ। ਬਹੁਤ ਸੋਹਣਾ ਫੈਬਰਿਕ ਹੈ ਜੀ। ਤੇ ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਕਾਟਨ ਦੇ ਆਉਣਗੇ। ਬਹੁਤ ਹੀ ਜ਼ਿਆਦਾ ਪਿਆਰੇ ਤੇ ਸੋਹਣੇ ਸੂਟ ਹੈ ਜੀ ਕਾਟਨ ਦੇ। ਬਹੁਤ ਸੋਹਣੀ ਕਾਟਨ ਹੈ ਜੀ, ਬ੍ਰਾਂਡਡ। ਨਾਲ ਇਹਨਾਂ ਦੇ ਪਲੇਨ ਬਾਟਮ ਆਊਗੀ ਜੀ। ਡਿਜੀਟਲ ਪ੍ਰਿੰਟ ਦੀ 2.5 ਮੀਟਰ ਦੀ ਸ਼ਰਟ ਆਊਗੀ ਜੀ। ਬਹੁਤ ਸੋਹਣਾ ਲੇਲਨ ਫੈਬਰਿਕ ਹੈ ਜੀ, ਬ੍ਰਾਂਡਡ। ਸਾਰਾ ਫੈਬਰਿਕ ਆਪਣੇ ਕੋਲੇ ਬ੍ਰਾਂਡਡ ਆਊਗਾ ਜੀ। ਸਾਰੇ ਸੂਟ ਬ੍ਰਾਂਡਡ ਹੈ ਜੀ। ਨਾਲ ਇਹਨਾਂ ਦੇ ਪਲੇਨ ਬਾਟਮ ਆਊਗੀ 2.5 ਮੀਟਰ ਦੀ ਡਿਜੀਟਲ ਪ੍ਰਿੰਟ ਦੀ। ਬਹੁਤ ਸੋਹਣੀ ਲੇਲਨ ਦੀ ਸ਼ਰਟ ਆਊਗੀ। ਜਿਹੜੀ ਭੈਣ ਨੇ ਬਾਟਮ ਤੇ ਵਰਕ ਕਰਾਉਣਾ, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਆਪਣੇ ਕੋਲੇ ਪਲੇਨ ਸਟੱਫ ਵੀ ਅਵੇਲੇਬਲ ਹੁੰਦਾ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਸੂਟ ਮਸ਼ੀਨ ਵਰਕ ਦਾ, ਪੇਂਟ ਵਰਕ ਦਾ, ਹੈਂਡ ਵਰਕ ਦਾ ਰੈਡੀ ਕਰਵਾਉਣਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਤੇ ਸੂਟ ਰੈਡੀ ਕਰਕੇ ਦੇਵਾਂਗੇ ਜੀ ਤੁਹਾਨੂੰ। ਇਹ ਵਾਲੇ ਸੂਟ ਰਾਮਟੈਕਸ ਦੇ ਆਉਣਗੇ ਜੀ। ਬਹੁਤ ਸੋਹਣੇ ਪ੍ਰਿੰਟ ਹੈ ਜੀ ਰਾਮਟੈਕਸ ਦੇ। ਤੇ ਰਾਮਟੈਕਸ ਦਾ ਕੱਪੜਾ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਤੇ ਸੌਫਟ ਹੁੰਦਾ ਜੀ। ਬਹੁਤ ਹੀ ਜ਼ਿਆਦਾ ਮੁਲਾਇਮ ਫੈਬਰਿਕ ਹੁੰਦਾ ਜੀ ਰਾਮਟੈਕਸ ਦਾ। ਬਾਕੀ ਜਿੱਥੇ ਬ੍ਰਾਂਡ ਦੀ ਗੱਲ ਆ ਜਾਏ ਜੀ, ਉੱਥੇ ਤਾਂ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਜੀ, ਬ੍ਰਾਂਡਡ ਚੀਜ਼ ਤਾਂ ਫੀਲ ਹੀ ਅਲੱਗ ਹੁੰਦੀ ਹੈ। ਬ੍ਰਾਂਡ ਦਾ ਡਿਜ਼ਾਈਨ, ਸਾਰਾ ਫੈਬਰਿਕ ਬ੍ਰਾਂਡ ਦਾ ਅਲੱਗ ਹੁੰਦਾ ਜੀ ਤੇ ਪਤਾ ਦੂਰੋਂ ਹੀ ਲੱਗ ਜਾਂਦਾ ਜੀ ਵੀ ਇਹ ਬ੍ਰਾਂਡਡ ਫੈਬਰਿਕ ਪਾਇਆ। ਇਹ ਤਾਂ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਜੀ, ਜਿਹੜੀਆਂ ਭੈਣਾਂ ਸੂਟ ਪਾਉਂਦੀਆਂ ਜੀ, ਸਾਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਵੀ ਆਹ ਵਾਲੀ ਚੀਜ਼ ਕਿੰਨੀ ਜ਼ਿਆਦਾ ਪਿਆਰੀ ਲੱਗਦੀ ਤੇ ਕਿੰਨੀ ਜ਼ਿਆਦਾ ਅਲੱਗ ਲੱਗਦੀ ਹੈ ਜੀ। ਇਹ ਸਾਰੀਆਂ ਭੈਣਾਂ ਨੂੰ ਪਤਾ ਹੁੰਦਾ ਜੀ। ਤੇ ਜਿਹੜੀਆਂ ਵੀ ਭੈਣਾਂ ਮੇਰੇ ਚੈਨਲ 'ਤੇ ਨਵੀਆਂ ਜੀ, ਪਲੀਜ਼ ਮੇਰੇ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਪਲੀਜ਼ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਾਲ ਬੈਲ ਆਈਕੋਨ ਨੂੰ ਨੱਪ ਲਿਆ ਕਰੋ ਜੀ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਕਿਵੇਂ ਦੀ ਆਪਣੀ ਕਲੈਕਸ਼ਨ ਲੱਗਦੀ ਹੈ ਜੀ।
ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਸਾਰੀਆਂ ਭੈਣਾਂ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.